ਜ਼ਿਲ੍ਹਾ ਫਾਜ਼ਿਲਕਾ ਦੇ ਹਲਕਾ ਅਬੋਹਰ ਤੋਂ ਇੱਕ ਹੈਰਾਨ ਕਰਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਰਾਜਸਥਾਨ ਬਾਰਡਰ ਤੇ ਸਥਿਤ ਕੇ ਐਸ ਡੀ ਨਹਿਰ ਦੇ ਵਿੱਚ ਅੱਜ ਸਵੇਰੇ ਡੋਡਾ ਪੋਸਤ ਦਾ ਭਰਿਆ ਹੋਇਆ ਜ਼ਖੀਰਾ ਮਿਲਿਆ। ਜੀ ਹਾਂ, ਡੋਡਾ ਪੋਸਤ। ਜਿਵੇਂ ਹੀ ਇਹ ਖਬਰ ਪਿੰਡਾਂ ਵੱਲ ਫੈਲੀ ਤਾਂ ਲੋਕ ਨਹਿਰ ਵੱਲ ਲੱਡੂਆਂ ਵਾਂਗ ਟੁੱਟ ਪਏ। ਜਿਵੇਂ ਵਿਆਹ ਦੇ ਵਿੱਚ ਲੋਕ ਲੱਡੂ ਗੁਲਾਬ ਜਾਮਣਾ ਤੇ ਟੁੱਟ ਕੇ ਪੈ ਜਾਂਦੇ ਨੇ, ਐਵੇਂ ਹੀ ਨਹਿਰ ਵੱਲ ਟੁੱਟਦੇ ਨਜ਼ਰ ਆਏ। ਕਿਸੇ ਦੇ ਹੱਥ ਵਿੱਚ ਬਾਲਟੀ, ਕਿਸੇ ਕੋਲ ਬੋਰੀ ਤੇ ਹਰ ਕੋਈ ਪਾਣੀ ਵਿੱਚ ਵੜ ਕੇ ਮਾਲ ਇਕੱਠਾ ਕਰਨ ਦੀ ਹੋੜ ਵਿੱਚ ਜੁਟ ਗਿਆ। ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੋਕ ਨਹਿਰ ਦੇ ਵਿੱਚ ਵੜ ਕੇ ਡੋਡੇ ਨੇ ਜਿਹੜੇ ਪੋਸਤ ਆ ਜਿਹੜੀ ਉਹ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਕੋਈ ਬਾਲਟੀ ਭਰ ਰਿਹਾ, ਕੋਈ ਬੋਰੀ ਭਰ ਰਿਹਾ, ਕੋਈ ਮੋਟਰਸਾਈਕਲ ਤੇ ਲਿਜਾ ਰਿਹਾ। ਸਵੇਰ ਦਾ ਸਮਾਂ ਸੀ। ਨਹਿਰ ਦੇ ਪਾਣੀ ਵਿੱਚ ਕੁਝ ਤੈਰਦਾ ਵੇਖ ਕੇ ਲੋਕਾਂ ਨੂੰ ਪਹਿਲਾਂ ਲੱਗਿਆ ਕਿ ਸ਼ਾਇਦ ਕੋਈ ਕਚਰਾ ਹੋਵੇ, ਪਰ ਜਿਵੇਂ ਹੀ ਕਿਸੇ ਨੇ ਨੇੜੇ ਜਾ ਕੇ ਹੱਥ ਲਾ ਕੇ ਦੇਖਿਆ ਤਾਂ ਸਭ ਦੇ ਹੋਸ਼ ਫਾਕਤਾ ਹੋ ਗਏ, ਤਾਂ ਉਹ ਡੋਡਾ ਪੋਸਤ ਸੀ। ਖਬਰ ਅੱਗ ਵਾਂਗ ਆਲੇ ਦੁਆਲੇ ਦੇ ਪਿੰਡਾਂ ਵਿੱਚ ਫੈਲ ਗਈ। ਪਿੰਡਾਂ ਦੇ ਦਰਜਨਾਂ ਲੋਕ ਨਹਿਰ ਦੇ ਵਿੱਚ ਉਤਰ ਪਏ। ਕੋਈ ਬੋਰੀ ਭਰਦਾ ਦਿਖਿਆ, ਕੋਈ ਬਾਲਟੀ, ਤੇ ਕਿਸੇ ਨੇ ਤਾਂ ਘਰ ਤੱਕ ਲਿਜਾਣ ਦੀ ਜੁਗਤ ਵੀ ਲਗਾ ਲਈ। ਜਿਵੇਂ ਹੀ ਪੁਲਿਸ ਨੂੰ ਇਸ ਮਾਮਲੇ ਦੀ ਸੂਚਨਾ ਮਿਲੀ ਤਾਂ ਤੁਰੰਤ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਲੋਕਾਂ ਨੂੰ ਨਹਿਰ ਚੋਂ ਬਾਹਰ ਕੱਢਿਆ ਅਤੇ ਆਉਣ ਲਈ ਕਿਹਾ। ਕਈਆਂ ਨੂੰ ਸਮਝਾਇਆ ਗਿਆ ਕਿ ਡੋਡਾ ਪੋਸਤ ਇਕੱਠਾ ਕਰਨਾ ਕਾਨੂੰਨੀ ਤੌਰ ਤੇ ਅਪਰਾਧ ਹੈ। ਫਿਲਹਾਲ ਪੁਲਿਸ ਨੇ ਨਹਿਰ ਵਿੱਚ ਤੈਰ ਰਹੀ ਇਸ ਡੋਡਾ ਪੋਸਤ ਦੀ ਮਾਤਰਾ ਦਾ ਅੰਦਾਜ਼ਾ ਲਗਾਉਣ ਲਈ ਜਾਂਚ ਸ਼ੁਰੂ ਕਰ ਦਿੱਤੀ ਹੈ। ਸ਼ੱਕ ਹੈ ਕਿ ਨਸ਼ਾ ਤਸਕਰਾਂ ਵੱਲੋਂ ਪੁਲਿਸ ਜਾਂ ਸੁਰੱਖਿਆ ਏਜੰਸੀਆਂ ਤੋਂ ਬਚਣ ਲਈ ਨਹਿਰ ਵਿੱਚ ਸੁੱਟਿਆ ਗਿਆ ਹੋ ਸਕਦਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਜਦੋਂ ਸਰਹੱਦੀ ਇਲਾਕਿਆਂ ਵਿੱਚ ਅਜਿਹੀ ਡੋਡਾ ਡਿਲੀਵਰੀ ਮਿਲੀ ਹੋਵੇ। ਇਸ ਤੋਂ ਪਹਿਲਾਂ ਵੀ ਨਸ਼ਾ ਤਸਕਰਾਂ ਵੱਲੋਂ ਪੁਲਿਸ ਦੀ ਪਕੜ ਤੋਂ ਬਚਣ ਲਈ ਮਾਲ ਨੂੰ ਨਹਿਰਾਂ ਅਤੇ ਖਾਲਿਆਂ ਵਿੱਚ, ਨਾਲਿਆਂ ਵਿੱਚ ਸੁੱਟਣ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਪਰ ਇਸ ਵਾਰ ਦੀਆਂ ਤਸਵੀਰਾਂ, ਜਿੱਥੇ ਲੋਕ ਨਹਿਰ ਦੇ ਵਿੱਚ ਵੜ ਕੇ ਪੋਸਤ ਨੂੰ ਚੁੱਕ ਰਹੇ ਹਨ, ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀਆਂ ਨੇ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਪਤਾ ਲਗਾਇਆ ਜਾ ਰਿਹਾ ਕਿ ਆਖਰ ਇਹ ਡੋਡਾ ਪੋਸਤ ਆ ਜਿਹੜੀ ਆਈ ਕਿੱਥੋਂ ਆ। ਪਰ ਇੱਕ ਗੱਲ ਪੱਕੀ ਹੈ ਕਿ ਇਸ ਘਟਨਾ ਨੇ ਲੋਕਾਂ ਵਿੱਚ ਹਾਹਾਕਾਰ ਤੇ ਹਾਸਾ ਤੇ ਤਮਾਸ਼ਾ ਦੋਵੇਂ ਪੈਦਾ ਕਰ ਦਿੱਤੇ। ਬਾਕੀ ਤੁਹਾਡਾ ਇਸ ਦੇ ਬਾਰੇ ਕੀ ਵਿਚਾਰ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੀ ਕਰਿਓ।